ਇੱਕ ਸਾਨੂੰ ਫੋਨ ਆਇਆ ਮੋਗੇ ਤੋਂ, ਕਹਿੰਦਾ ਮੇਰਾ ਪੰਜਾਹ ਹਜ਼ਾਰ ਸ਼ਿਵਨਾਥ ਨੇ ਲੈ ਲਿਆ। ਕਹਿੰਦਾ ਜੀ ਮੈਂ ਘਰ ਵਾਲੀ ਦਾ ਆਪਰੇਸ਼ਨ ਕਰਾਉਣਾ ਸੀ ਤੇ ਮੈਨੂੰ ਇਹ ਕਹਿੰਦੀ ਵੀ ਤੂੰ ਮੇਰੇ ਕੋਲੇ ਆ ਜਾ, ਆਪਰੇਸ਼ਨ ਨਹੀਂ ਹੁੰਦਾ।
ਪੰਜਾਹ ਹਜ਼ਾਰ
ਮੈਂ ਕਿਹਾ ਹੋਇਆ? ਕਹਿੰਦਾ ਵੀ ਕਰਾਉਣਾ ਪਿਆ। ਕਹਿੰਦਾ ਪੰਜਾਹ ਹਜ਼ਾਰ ਵੀ ਗਿਆ ਤੇ ਕਹਿੰਦਾ ਅੱਸੀ ਪਚਾਸੀ ਹਜ਼ਾਰ ਆਪਰੇਸ਼ਨ ਤੇ ਲਾਤਾ।
ਆਪਰੇਸ਼ਨ ਤੇ ਵੀ ਗਿਆ।
ਹਾਂ, ਤੇ ਕਹਿੰਦਾ ਹੁਣ ਪੰਜਾਹ ਹਜ਼ਾਰ ਦਵਾ ਦਿਓ। ਕਹਿੰਦਾ ਦਵਾ ਦਿਓ, ਪਰ ਮੇਰਾ ਮੇਰੀ ਬੇਨਤੀ ਹੈ ਵੀ ਮੈਨੂੰ ਹੁੰਦਾ ਤਾਂ ਨਹੀਂ ਕੁਛ। ਉਹ ਇੰਨੇ ਲੋਕ ਡਰਾਏ ਪਏ ਨੇ, ਪੁੱਛੋ ਹੀ ਨਾ। ਜੇ ਕਹਿ ਦਈਏ ਨਾ ਗੁਰੂ ਗ੍ਰੰਥ ਸਾਹਿਬ ਜੀ ਸਾਹਮਣੇ ਪ੍ਰਕਾਸ਼ ਹੈ ਜਾਂ ਕੋਈ ਮੰਦਿਰ ਬਣਿਆ, ਗੁਰਦੁਆਰਾ ਮਸਜਿਦ ਬਣੀ ਹੈ, ਮਸਜਿਦ ਬਣੀ ਹੈ, ਸਾਹਮਣੇ ਖੜ੍ਹ ਕੇ ਸੱਚ ਝੂਠ ਬੋਲਦਾ, ਦੱਸ ਵੀ ਸੱਚ ਹੈ ਕਿ ਝੂਠ ਹੈ, ਉਹ ਤੋਂ ਘੱਟ ਡਰਦੇ ਆ। ਤੇ ਬਾਬਿਆਂ ਦੀਆਂ ਗੱਲਾਂ ਤੋਂ ਵੀ ਭੂਤ ਹੈ, ਪ੍ਰੇਤ ਹੈ, ਜਿੰਨ ਆ ਤੇ ਉਹ ਆ, ਇਹ ਤੋਂ ਬੜਾ ਡਰਦੇ ਆ।
ਤੇ ਬਾਬਿਆਂ ਦਾ
ਇੱਦਾਂ ਲੋਕਾਂ ਨੂੰ ਗੁੰਮਰਾਹ ਕੀਤਾ। ਵੈਸੇ ਬਹੁਤ ਫਰਕ ਪੈ ਗਿਆ ਜੀ, ਚਾਲੀ ਪਰਸੈਂਟ ਫਰਕ ਪੈ ਚੁੱਕਿਆ ਪੰਜਾਬ 'ਚ।
ਤੁਹਾਡੇ ਤੁਹਾਡੇ ਮਗਰ ਤਾਂ ਨਹੀਂ ਲਾਇਆ ਕੋਈ ਭੂਤ ਪ੍ਰੇਤ ਜਿੰਨ ਤੁਹਾਡੇ ਮਗਰ ਤਾਂ ਨਹੀਂ ਲੱਗ ਗਿਆ?
ਨਹੀਂ ਉਹ ਤਾਂ ਉਹ ਇਹੀ ਜਾਣਦੇ ਆ ਜੀ, ਤੇ ਜੇ ਲਾਇਆ ਵੀ ਹੋਊਗਾ ਤੇ ਇਹਨਾਂ ਦੇ ਭੂਤ ਇਹਨਾਂ ਦੇ ਸਿਰ ਹੀ ਕੰਮ ਕਰ ਰਹੇ।
ਹੂੰ। ਉਹ ਹਰੇ ਸੂਟ ਵਾਲੀ ਇੱਕ ਪਤਾ ਨਹੀਂ ਕੀ ਬਣੀ ਬਾਬਾ ਬਣੀ ਹੋਈ ਸੀ ਮੈਨੂੰ, ਬੀਬੀ ਗੁਰਪ੍ਰੀਤ ਹੈ ਉਹਦਾ ਨਾਮ,
ਬੀਬੀ ਆ, ਉਹਦਾ ਨਾਂ ਗੁਰਪ੍ਰੀਤ ਹੈ ਸ਼ਾਇਦ। ਹਾਂ ਗੁਰਪ੍ਰੀਤ। ਸਿੱਖ ਧਰਮ ਨੂੰ ਬਿਲੋਂਗ ਕਰਦੇ ਨੇ, ਸਿੱਖ ਧਰਮ ਨੂੰ ਬਿਲੋਂਗ ਕਰਦੇ।
ਸਰਦਾਰ ਫੈਮਿਲੀ ਦੀ ਸੀ ਜਿਹਦੀ ਜਿਹੜੀ ਮੇਰੇ ਖਿਆਲ ਸਿਰ ਘੁਮਾਉਂਦੀ ਪਈ ਸੀ।
ਸਿਰ ਵੀ ਘੁਮਾ ਰਹੀ ਸੀ ਔਰ ਉਹਨੇ ਇੱਕ ਟੋਪੀ ਲਈ ਹੋਈ ਸੀ ਹਰੇ ਰੰਗ ਦੀ।
ਅੱਛਾ,
ਔਰ ਮੈਂ ਕਾਫੀ ਮੁਸਲਮਾਨ ਵੀਰਾਂ ਨਾਲ ਮੇਰੀ ਗੱਲ ਹੋਈ ਇਸ ਵਿਸ਼ੇ ਤੇ, ਉਹ ਕਹਿੰਦੇ ਵੀ ਕਿਸੇ ਦੀ ਜ਼ਰੂਰਤ ਹੀ ਨਹੀਂ ਵੀ ਐਂ ਕੋਈ ਚਲੋ ਸਾਡੇ ਪੀਰ ਪੈਗੰਬਰ ਦੀ ਟੋਪੀ ਲੈ ਲੂ। ਇਹ ਤਾਂ ਖੁਦ ਆਪਣੇ ਆਪ ਨੂੰ ਪੀਰ ਕਹਿੰਦੇ ਵੀ ਅਸੀਂ ਹਾਂ। ਉੱਥੇ ਬੜੀਆਂ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਉਹ ਪੁੱਛ ਕੱਢ ਰਹੀ ਸੀ, ਪਤਾ ਨਹੀਂ ਕਿਹਦੀ ਗਊ ਗੂ।
ਹਾਂ, ਉੱਚੀ ਉੱਚੀਆਂ ਆਵਾਜ਼ਾਂ।
ਹਾਂ, ਤੇ ਜਦੋਂ ਅਸੀਂ ਸਾਹਮਣੇ ਜਾ ਵੜੇ ਉਦੋਂ ਬਾਬਾ ਭੱਜ ਗਿਆ, ਉਹਦੇ ਉਤਲੇ ਸਾਹ ਉੱਤੇ ਥੱਲਲੇ ਸਾਹ ਥੱਲੇ। ਫਿਰ ਅਸੀਂ ਅੰਦਰ ਬਹਿ ਕੇ ਗੱਲਬਾਤ ਕੀਤੀ।
ਹੂੰ।
ਅਸੀਂ ਆਖਿਆ ਵੀ ਜਾਂ ਇਹਨੂੰ ਮੰਨ ਜਾਂ ਸਾਬਤ ਕਰ ਸਾਨੂੰ। ਮੈਂ ਉੱਥੇ ਬੋਲਿਆ ਵੀ ਮੇਰਾ ਪੈਟਰਨ ਖੋਲ੍ਹ ਦੇ ਲੋਕ ਦਾ, ਮੇਰੇ ਕੋਲ ਤਾਂ ਇੱਕ ਹੀ ਗੱਲ ਹੁੰਦੀ, ਪੈਟਰਨ ਮੇਰੇ ਮੋਬਾਇਲ ਮੇਰੇ ਕੋਲੇ ਹੁੰਦਾ ਵੀ ਖੋਲ੍ਹ ਦੋ, ਮੈਂ ਮੰਨ ਲੈਂਦਾ ਤੁਹਾਨੂੰ।
ਹੂੰ।
ਉਹ ਕਹਿੰਦੇ ਜੇ ਇਹ ਨਹੀਂ ਹੁੰਦਾ, ਫਿਰ ਜੇ ਇਹ ਨਹੀਂ ਹੁੰਦਾ ਤੇ ਲੋਕਾਂ ਦੀਆਂ ਪੁੱਛਾਂ ਕਿਵੇਂ ਨਿਕਲਦੀਆਂ?
ਹੂੰ।
ਫਿਰ ਉਹਨਾਂ ਲੋਕਾਂ ਨੂੰ ਕਿਹਾ ਉਹਨੇ ਵੀ ਮੈਂ ਪਖੰਡ ਕਰਦੀ ਹਾਂ ਵੀ ਅੱਜ ਤੋਂ ਬਾਅਦ ਮੇਰੀ ਗੱਦੀ ਤੇ ਨਾ ਆਇਓ। ਮੈਂ ਕਹਿੰਦਾ ਲੋਕਾਂ ਨੂੰ ਥੋੜ੍ਹਾ ਜਿਹਾ ਸਮਝਣਾ ਚਾਹੀਦਾ, ਆਪ ਹੀ ਲੋਕ ਸਮਝਣ ਵੀ ਇੰਨਾ ਪਰਦਾ ਫਾਸ਼ ਹੋ ਚੁੱਕਿਆ ਵੀ ਅਸੀਂ ਥੋੜ੍ਹਾ ਜਿਹਾ ਬਚੀਏ। ਜਿਹਨੇ ਮੰਗਣਾ ਵੇਖੋ ਸਿੱਧਾ ਸ਼ਿਵ ਸ਼ਿਵਜੀ ਭਗਵਾਨ ਨੂੰ ਕੋਈ ਮੰਨਦਾ ਉਹ ਤੋਂ ਸਿੱਧਾ ਮੰਗੋ,
ਹੂੰ।
ਕੋਈ ਦੇਵੀ ਨੂੰ ਮੰਨਦਾ ਉਹ ਤੋਂ ਸਿੱਧਾ ਮੰਗੋ, ਕੋਈ ਪੀਰ ਨੂੰ ਮੰਨਦਾ ਉਹ ਤੋਂ ਸਿੱਧਾ ਮੰਗੋ, ਫਕੀਰ ਨੂੰ ਮੰਨਦਾ ਉਹ ਤੋਂ ਸਿੱਧਾ ਮੰਗੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਗਦਾ ਉਹ ਤੋਂ ਸਿੱਧਾ ਜਾ ਕੇ ਮੰਗੋ।
ਹੂੰ। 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 ਹੂੰ।
ਜੇ ਅਸੀਂ ਭਾਈ ਸਾਹਿਬ ਰੱਖੇ ਵਜ਼ੀਰ, ਉਹਨਾਂ ਤੋਂ ਅਰਦਾਸ ਕਰਾਉਣੇ ਵਿਚੋਲਾ ਬਣਾ ਕੇ, ਜੇ ਇਹ ਵਿਚੋਲੇ ਬਣ ਕੇ ਮੰਨ ਲਓ ਬੈਠੇ ਆ ਤੇ ਇਹ ਪੀਰ ਫਕੀਰ ਕੋਈ ਦੇਵੀ ਦੇਵਤੇ ਅੱਗੇ ਦੁਆ ਕਰਨ, ਨਾ ਕਿ ਇਹ ਆਪ ਹੀ ਕਹਿ ਦਿੰਦੇ ਵੀ ਸਾਡੇ ਅਸੀਂ ਪੀਰ ਹਾਂ।
ਸਾਡੇ 'ਚ ਸਾਰਾ ਕੁਝ ਆ ਗਿਆ ਤੇ ਉਹ ਲੋਕਾਂ ਨੂੰ ਪੁੱਛ ਰਿਹਾ ਵੀ ਇਹ ਜਿਹੜਾ ਪਖੰਡ ਆ ਇਹ ਬੰਦ ਹੋਣਾ ਚਾਹੀਦਾ। ਮੈਂ ਇਹਦੇ ਖਿਲਾਫ ਜਿਹੜੀ ਆਵਾਜ਼ ਉਠਾਈ ਹੈ।
ਉਹ ਬੀਬੀ ਕਹਿੰਦੀ ਕੀ ਸੀ? ਮੇਰੇ ਖਿਆਲ ਉਹਨੇ ਕਿਹਾ ਸੀ ਮੇਰੇ ਅੰਦਰ ਕਾਫੀ ਕੁਛ ਆਉਂਦਾ, ਭੂਤ ਵੀ ਆਉਂਦੇ ਆ, ਪ੍ਰੇਤ ਵੀ ਆਉਂਦੇ, ਕੁਛ ਏਦਾਂ ਦੀ ਗੱਲ ਕਰਦੀ ਵੀ ਸੀ।
ਵੇਖੋ ਜੀ, ਇਹੋ ਜਿਹੇ ਲੋਕ ਨਾ ਇਹ ਕਹਿ ਦਿੰਦੇ ਆ ਵੀ ਇੱਥੋਂ ਤੱਕ ਵੀ ਕਈ ਕਹਿ ਦਿੰਦੇ ਮੇਰੇ 'ਚ ਸ਼ਹੀਦ ਸਿੰਘ ਵੀ ਆਉਂਦੇ ਆ, ਤੇ ਉੱਥੇ ਫਿਰ ਛਿੱਤਰ ਵਰਦਾ ਪੂਰਾ ਇਹਨਾਂ ਤੇ। ਇਹਨੇ ਤਾਂ ਅਜੇ ਕਿਹਾ ਨਹੀਂ ਵੀ ਸਾਡੇ 'ਚ ਬਾਬਾ ਦੀਪ ਸਿੰਘ ਆਉਂਦਾ, ਜੇ ਕਿਤੇ ਕਹਿ ਦਿੰਦੀ ਤਾਂ ਉੱਥੇ ਫਿਰ ਤੁਸੀਂ ਲਾਈਵ ਵੇਖਣਾ ਜੀ।
ਲੋਕੀ ਇੰਨੀ ਗੱਲ ਵੀ ਕਰਦੇ ਨੇ,
ਕਰਦੇ ਆ ਬਟਾਲੇ ਵਾਲੇ ਇਲਾਕੇ 'ਚ, ਫਤਿਹਗੜ੍ਹ ਚੂੜੀਆਂ ਵਾਲੇ 'ਚ ਸਾਨੂੰ ਆ ਰਹੇ ਆ ਫੋਨ। ਕੋਈ ਨਹੀਂ, ਸਟੈਪ ਬਾਈ ਸਟੈਪ ਚੱਲਾਂਗੇ ਜੀ। ਵੇਖੋ, ਇਹ ਮੇਰਾ ਇਕੱਲੇ ਦਾ ਮੈਂ ਫੇਰ ਕਹਿਣਾ ਕੰਮ ਨਹੀਂ, ਪੰਜਾਬ ਲੈਵਲ ਤੇ ਕਮੇਟੀਆਂ ਬਣਾਵਾਂਗੇ।
ਮਤਲਬ ਸ਼ਹੀਦ ਸ਼ਹੀਦ ਸ਼ਹੀਦਾਂ ਦੇ ਨਾਂ ਤੇ ਇਹ ਸਭ ਕੁਝ ਚੱਲ ਰਿਹਾ, ਪਖੰਡਵਾਦ ਸ਼ਹੀਦਾਂ ਦੇ ਨਾਂ ਤੇ ਚੱਲਣ ਲੱਗ
ਵੇਖੋ ਜੀ, ਸਾਰੇ ਧਰਮਾਂ 'ਚ ਬਹੁਤ ਗੁਰੂਆਂ ਦਾ ਵੀ ਕਈ ਥਾਂ ਤੇ ਨਾਮ ਲਿਆ ਜਾਂਦਾ।
ਵੀ ਸਾਡੇ ਅੰਦਰ ਗੁਰੂ ਮਹਾਰਾਜ ਆ ਜਾਂਦੇ।
ਹਾਂ, ਇੱਕ ਬਾਬੇ ਵਡਭਾਗ ਸਿੰਘ ਵਾਲੇ
ਹੂੰ
ਇਹ ਸਿੱਖ ਧਰਮ ਨੂੰ ਬਿਲੋਂਗ ਕਰਦੇ। ਸਾਡੇ ਜਥੇਦਾਰ ਮਾੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਜਦੋਂ ਕਿਸੇ ਦੇ ਘਰੇ ਚੌਂਕੀ ਲੱਗੀ ਅਸੀਂ ਉੱਥੇ ਜਾਂਦੇ, ਉਹ ਕਹਿੰਦੇ ਜੀ ਉੱਥੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਚੁਕਾਓ। ਉਹਦਾ ਜ਼ਿੰਮੇਵਾਰ ਕੌਣ ਹੈ? ਸ਼੍ਰੀ ਅਕਾਲ ਤਖਤ ਸਾਹਿਬ। ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਖਰੀਦਿਆ ਹੋਇਆ ਬਾਦਲਾਂ ਨੇ, ਇੱਥੋਂ ਦੇ ਜਥੇਦਾਰ ਖਰੀਦੇ ਹੋਏ ਨੇ। ਤੇ ਸਾਡੇ ਵਰਗਾ ਕੋਈ ਆਵਾਜ਼ ਬੁਲੰਦ ਕਰਦਾ ਹੈ, ਬੰਦੀ ਸਿੱਖ ਰਿਹਾ ਨਹੀਂ ਹੋ ਰਹੇ। ਕਾਰਨ ਇਹੀ ਹੈ ਵੀ ਸਾਡੇ ਵਾਲੇ ਸਭ ਰਲੀਆਂ ਮਿਲੀਆਂ ਚੱਲਦੀਆਂ। ਇਹ ਆਵਾਜ਼ ਉਠਾਵੇ, ਅਕਾਲ ਤਖਤ ਸਾਹਿਬ ਤੋਂ ਆਵਾਜ਼ ਉੱਠੇ, ਫਿਰ ਜਾ ਕੇ ਇਹਨਾਂ ਨੂੰ ਨਕੇਲ ਪੈਣੀ ਹੈ ਜੇ ਲੋਕਾਂ ਨੂੰ। ਪੰਜਾਬ ਲੈਵਲ ਤੇ ਕਮੇਟੀਆਂ ਬਣਨ, ਹਰ ਸਿੱਖ ਦੇ ਘਰੋਂ ਆਵਾਜ਼ ਉੱਠੇ, ਫਿਰ ਪਖੰਡਵਾਦ ਖਤਮ ਹੋਣਾ। ਮੇਰੇ ਇਕੱਲੇ ਦੇ ਤੁਰਨ ਨਾਲ ਨਹੀਂ ਹੋਣਾ।
ਕਈ ਵਾਰੀ ਦੇਖਦੇ ਆ ਬੜੇ ਲੋਕ ਖੜੇ ਹੁੰਦੇ ਨੇ, ਕੁਛ ਕੁ ਟਾਈਮ ਲਈ ਖੜੇ ਹੁੰਦੇ ਆ, ਇੱਕੋ ਦਮ ਹਵਾ ਬਣਦੀ ਹੈ, ਉਸ ਤੋਂ ਬਾਅਦ ਉਹ ਵੀ ਗਾਇਬ ਹੋ ਜਾਂਦੇ ਆ।
ਵੇਖੋ ਜੀ,
ਭਾਈ ਮਨਪ੍ਰੀਤ ਸਿੰਘ ਦੀ ਵੀ ਇੱਕੋ ਦਮ ਹੀ ਹਵਾ ਬਣੀ ਹੈ, ਇੱਕੋ ਦਮ ਵੀਡੀਓਜ਼ ਵਾਇਰਲ ਹੋਣੀਆਂ ਸ਼ੁਰੂ ਹੋਈਆਂ।
ਨਹੀਂ ਮੈਂ ਤਾਂ ਇੱਕ ਤੁਹਾਨੂੰ ਦੱਸਦਾ ਵਾਂ, ਨਹੀਂ ਵੇਖੋ, ਮੈਂ ਨਾ ਵਿਊ ਲੈਣ ਦੇ ਚੱਕਰ 'ਚ ਹੈ ਨਹੀਂਗਾ।
ਇਹ ਨਾ ਹੋਵੇ ਵੀ ਵੀਡੀਓ ਵਾਲੀ ਗੇਮ ਹੀ ਰਹਿ ਜੇ। ਹੂੰ
ਮੈਂ ਤਾਂ ਪਾਤਸ਼ਾਹ ਜੀ ਨੂੰ ਪ੍ਰੇਮ ਕਰਦਾ, ਗੁਰੂ ਕਲਗੀਆਂ ਵਾਲੇ ਨੂੰ, ਠੀਕ ਹੈ। ਮੈਂ ਇਸ ਚੱਕਰ 'ਚ ਬਿਲਕੁਲ ਵੀ ਹੈ ਨਹੀਂ, ਨਾ ਅੱਜ ਆ ਮੈਂ ਕੱਲ੍ਹ ਆ। ਮੈਨੂੰ ਫੋਨ ਇੰਨੇ ਆ ਰਹੇ, ਮੈਂ ਪਰੇਸ਼ਾਨ ਬਹੁਤ ਹਾਂ, ਸੱਚੀ ਪਰੇਸ਼ਾਨ ਹਾਂ। ਪਰ ਮੈਂ ਇਸ ਕੰਮ ਵਿੱਚ ਆ ਕੇ ਨਾ, ਪਹਿਲਾਂ ਮੈਨੂੰ ਲੱਗਦਾ ਸੀ ਬਾਬੇ ਥੋੜ੍ਹੇ ਆ, ਪਹਿਲਾਂ ਮੈਂ ਹੁਣ ਲਿਸਟ ਬਣਾਈ ਦੋ ਲੱਖ ਬਾਬਾ ਹੈ ਪੰਜਾਬ 'ਚ। ਮੈਂ ਤਾਂ ਸੋਚ ਕੇ ਮੈਂ ਹੈਰਾਨ ਹੋ ਜਾਂਦਾ ਵੀ ਯਾਰ ਦੁਨੀਆ ਕਿਹੜੇ ਪਾਸੇ ਤੁਰ ਰਹੀ ਹੈ।
ਬਾਰਾਂ ਹਜ਼ਾਰ ਨੌ ਸੌ ਬਵੰਜਾ ਪਿੰਡ ਆ ਪੰਜਾਬ ਦੇ ਤੇ ਦੋ ਲੱਖ ਬਾਬਾ।
ਹੂੰ
ਮਤਲਬ ਜੇ ਆਪਾਂ ਐਸਟੀਮੇਟ ਲਾਈਏ ਤਾਂ ਪੰਦਰਾਂ ਬਾਬੇ ਹਰ ਪਿੰਡ ਦੇ ਵਿੱਚ,
ਹੂੰ ਇੱਕ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ ਤੁਸੀਂ ਲਾ ਲਓ ਵੀ ਦਸ ਦਸ ਹਜ਼ਾਰ ਬਾਬਾ ਬੈਠਾ ਵੱਡੇ ਜ਼ਿਲ੍ਹਿਆਂ 'ਚ।
ਦਸ ਦਸ ਹਜ਼ਾਰ ਬਾਬਾ
ਆ ਮੋਗੇ 'ਚ ਮੈਨੂੰ ਵੀਰ ਕਹਿ ਰਿਹਾ ਸੀ ਨਾ ਵੀ ਵੀਹ ਬਾਬੇ ਆ, ਦੋ ਸੌ ਪਲੱਸ ਬਾਬਾ ਕੱਢ ਦਾਂਗੇ ਮੋਗੇ 'ਚੋਂ।
ਸਿਰਫ ਮੋਗੇ ਦੇ ਵਿੱਚ।
ਹਰ ਘਰ ਦੇ ਵਿੱਚ ਤਾਂ ਅੱਜ ਬਾਬਾ ਜੀ।
ਅੱਜ ਇੱਥੇ ਪਿਛਲੇ ਦਿਨੀ ਅਸੀਂ ਧਨੌਲਾ ਮੰਡੀ ਗਏ, ਜਦ ਹਰੇ ਸੂਟ ਵਾਲੀ ਬੀਬੀ ਨਾਲ ਗੱਲਬਾਤ ਕੀਤੀ ਹੈ। ਉੱਥੇ ਤੁਸੀਂ ਮੰਨੋਗੇ ਵੀ ਇੱਕ ਘਰੇ ਬਾਬਾ, ਨਾਲ ਦੇ ਘਰੇ ਫੇਰ ਬਾਬਾ, ਦੋ ਘਰ ਛੱਡ ਕੇ ਫੇਰ ਬਾਬਾ, ਕੋਈ ਦਾਤੀਆਂ ਨਾਲ ਥੌਲੇ ਪਾਈ ਜਾਂਦਾ, ਕੋਈ ਜੀ ਆਵਾਜ਼ਾਂ ਲੈ ਕੇ ਲੋਕਾਂ ਦੇ ਰੋਗ ਠੀਕ ਕਰੀ ਜਾਂਦਾ ਤੇ ਕੋਈ ਪੁੱਛਾਂ ਕੱਢੀ ਜਾਂਦਾ, ਇਦਾਂ ਦੇ ਸਾਰੇ।
ਕਈ ਕਹਿ ਦਿੰਦੇ ਆ ਵੀ ਸਾਡੇ ਕੋਲ ਬਖਸ਼ ਵੀ ਹੈਗੀ ਹੈ, ਅਸੀਂ ਲੋਕਾਂ ਦੇ ਕੈਂਸਰ ਤੱਕ ਠੀਕ ਕਰ ਦਿੰਦੇ ਆ।
ਨਹੀਂ ਫਿਰ ਉਹ ਕਰਨ ਨਾ। ਗੱਲ ਇਹ ਹੈ ਵੀ ਹੁਣ ਬਾਬਾ ਜੀ ਸ਼ਿਵਨਾਥ ਕਹਿੰਦੇ ਆ ਵੀ ਮੈਂ ਵੱਡਿਆਂ ਵੱਡਿਆਂ ਨੂੰ ਤੋਰਤਾ, ਹੁਣ ਅਸੀਂ ਲੰਗੜਾ ਬੰਦਾ ਲੈ ਕੇ ਜਾਣਾ, ਇੱਕ ਅੰਨਾ ਬੰਦਾ ਲੈ ਕੇ ਜਾਣਾ।
ਲੈ ਕੇ ਜਾਣਾ?
ਹਾਂ ਪੱਕਾ, ਛੇ ਤਰੀਕ ਨੂੰ ਡਨ ਹੈ ਸਾਡਾ, ਅਸੀਂ ਲੈ ਕੇ ਜਾਣਾ ਵੀ ਬਾਬਾ ਜੀ ਇਹਨੂੰ ਤੋਰੋ।
ਨਹੀਂ, ਮੈਨੂੰ ਵੀ ਸਾਈਨਸ ਦੀ ਦਿੱਕਤ ਹੈ, ਤਾਂ ਮੈਂ ਵੀ ਕਹੂੰਗਾ ਬਾਬਾ ਜੀ ਠੀਕ ਕਰ ਦੇਣ।
ਮੈਨੂੰ ਆਪ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ, ਮੈਂ ਕਹੂੰ ਮੈਨੂੰ ਠੀਕ ਕਰ ਦੇ।
ਹਾਂ। ਹੂੰ
ਨਹੀਂ ਜੀ ਇੱਦਾਂ ਕੁਛ ਨਹੀਂ ਹੁੰਦਾ। ਆ ਤੁਹਾਨੂੰ ਦੱਸ ਹੀ ਚੁੱਕੇ ਆ, ਆਪਰੇਸ਼ਨ ਲਈ ਉਹਨੇ ਪੰਜਾਹ ਹਜ਼ਾਰ ਦਿੱਤਾ, ਆਪਰੇਸ਼ਨ ਫਿਰ ਵੀ ਕਰਾਉਣਾ ਪਿਆ।
ਹੂੰ
ਗੱਲ ਇਹ ਹੈ ਵੀ ਹਾਂ, ਪਰਮਾਤਮਾ ਦੇ ਘਰ 'ਚ ਸਭ ਕੁਛ ਹੈ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜੇ ਉਹਨੂੰ ਭਾਵੇ ਤਾਂ ਉਹ ਰਾਜਾ ਵੀ ਬਣਾ ਦੇ, ਜੇ ਉਹਨੂੰ ਨਾ ਭਾਵੇ ਤਾਂ ਉਹ ਭਿਖਾਰੀ ਬਣਾਵੇ।
ਹੂੰ ਹੂੰ
ਜੇ ਉਹਨੂੰ ਭਾਵੇ ਤੇ ਦੂਹਰਾ ਜਨਮ ਵੀ ਬੰਦੇ ਨੂੰ ਦੇ ਦਿੰਦਾ, ਮੰਜੇ ਤੇ ਪਏ ਨੂੰ ਵੀ ਉਠਾ ਦਿੰਦਾ।
ਹੂੰ
ਤੇ ਜੇ ਉਹਨੂੰ ਨਾ ਭਾਵੇ ਤੇ ਦਸ ਦਸ ਸਾਲਾਂ ਦੇ ਰੋਗੀ ਮੰਜੇ ਤੇ ਪਏ ਵਿਲਕਦੇ ਅੱਜ ਵੀ ਪਏ ਨੇ।
ਇਹ ਨਾ ਹੋਵੇ ਨਾ ਤੁਸੀਂ ਉਹਨੂੰ ਮਿਲਣ ਜਾਓ ਤੇ ਰਸਤੇ 'ਚ ਤੁਹਾਨੂੰ ਰੋਕ ਦਿੱਤਾ ਜਾਵੇ, ਪ੍ਰਸ਼ਾਸਨ ਵੀ ਰੋਕ ਸਕਦਾ।
ਕੋਈ ਨਹੀਂ, ਫਿਰ ਅਸੀਂ ਫਿਰ ਸਾਨੂੰ ਜੇਲ੍ਹ ਭੇਜ ਸਕਦੇ ਆ ਜੀ। ਜੇ ਕਹਿਣ ਨਾ ਵੀ ਪੰਜਾਬ ਦਾ ਮਾਹੌਲ ਵੇਖੋ, ਮੈਂ ਧਰਮ ਦੇ ਖਿਲਾਫ ਨਹੀਂ, ਦੇਵੀ ਦੇਵਤੇ ਦੇ ਖਿਲਾਫ ਨਹੀਂ, ਮੈਂ ਤਾਂ ਉਹਨਾਂ ਦੇ ਨਾਂ ਤੇ ਉਹਨਾਂ ਦੀ ਚੰਗੇ ਫਕੀਰ, ਕੋਈ ਸੰਤ ਜਾਂ ਚੰਗੇ ਗੁਰੂ ਦੇਵਤੇ, ਉਹਨਾਂ ਦੀ ਛਵੀ ਖਰਾਬ ਕਰ ਰਹੇ ਨਾ, ਮੈਂ ਉਹਦੇ ਖਿਲਾਫ ਹਾਂ। ਕੋਈ ਨਹੀਂ, ਮੈਨੂੰ ਰਾਹ 'ਚ ਰੋਕਣਗੇ ਤਾਂ ਫਿਰ ਜੇਲ੍ਹ ਭੇਜ ਦੇਣ ਮੈਨੂੰ, ਹੋਰ ਕੀ ਹੈ। ਮੇਰਾ ਰਾਜ਼ੀਨਾਮਾ ਕੋਈ ਨਹੀਂਗਾ। ਵੇਖੋ, ਮੇਰਾ ਰਾਜ਼ੀਨਾਮਾ ਇਹੀ ਹੈ ਵੀ ਸਵਾਲ ਜਵਾਬ ਕਰੇ ਛੇ ਤਰੀਕ ਤੋਂ।
ਹੂੰ
ਜੇ ਉਦੋਂ ਪਹਿਲਾਂ ਆਪੇ ਆ ਜੇ, ਮੀਡੀਆ 'ਚ ਆ ਜੇ ਜੀ, ਆਪੇ ਆ ਜੇ।
ਹੂੰ
ਮੈਂ ਕਾਹਤੋਂ ਕਿਸੇ ਦੇ ਪਰਦੇ ਫਰੋਲਾਂ, ਗੁਰੂ ਦਾ ਸਿੱਖ ਦਾ ਪਰਦੇ ਕੱਜਦਾ।
ਹੂੰ
ਮੈਂ ਕਹਿੰਦਾ ਆਪੇ ਆ ਜੇ, ਆ ਕੇ ਕਵੇ। ਉਹ ਹੁਣ ਵੀਡੀਓ ਕਹਿ ਰਹੀ ਹੈ ਜੀ, ਕਾਫੀ ਵਾਇਰਲ ਹੋਈਆਂ ਵੀ ਪਖੰਡਵਾਦ ਹੈ, ਮੈਂ ਜੀ ਸਿਗਰਟਾਂ ਬੰਦ ਕਰ ਦੂੰ ਐਰਾ ਵਗੈਰਾ। ਪਰ ਮੈਂ ਕਹਿੰਦਾ ਵੀ ਉਹ ਮੇਰੀ ਐਪਲੀਕੇਸ਼ਨ ਤੇ ਵੀ ਆ ਕੇ ਸਾਹਮਣੇ ਹੋ ਜੇ ਮੀਡੀਆ ਦੇ ਰੂਬਰੂ ਵੀ ਜੋ ਖਾਲਸਾ ਜੀ ਵੱਲੋਂ ਹਦਾਇਤਾਂ ਤੇ ਉਹ ਵਾਕਈ ਪਖੰਡ ਹੈਗਾ ਤੇ ਉਹ ਮੈਂ ਕਰਦੀ ਸੀ, ਪਰ ਅੱਜ ਤੋਂ ਬਾਅਦ ਨਹੀਂ ਕਰੂੰਗੀ, ਅਸੀਂ ਫਤਿਹ ਬੁਲਾ ਦਾਂਗੇ।
ਭਾਨੇ ਸਿੱਧੂ ਨੇ ਵੀ ਕੱਲ, ਮੇਰੇ ਖਿਆਲ ਕੱਲ ਵੀਡੀਓ ਪਾਈ ਹੈ ਤੁਹਾਡੇ ਹੱਕ 'ਚ,
ਹਾਂਜੀ, ਨਹੀਂ ਉਹ ਉਹ ਵੀਰ ਜੀ ਵੀ ਚਲੋ ਬਹੁਤ ਚਿਰ ਦੇ ਲੜਦੇ ਆ ਰਹੇ ਪੰਜਾਬ ਲਈ ਸੰਘਰਸ਼, ਨੌਜਵਾਨਾਂ ਲਈ, ਏਜੰਟਾਂ ਜਿਹੜੇ ਲੋਕ ਠੱਗੀਆਂ ਦਾ ਸ਼ਿਕਾਰ ਹੋ ਚੁੱਕੇ ਆ, ਬਹੁਤ ਸਾਰੀਆਂ ਵੀਡੀਓ ਅਸੀਂ ਵੇਖਦੇ ਰਹੇ ਹਾਂ।
ਗੱਲ ਹੋਈ ਹੈ?
ਸੋ ਵੇਖੋ, ਇਕੱਲੇ ਭਾਨਾ ਸਿੱਧੂ ਨੇ ਆਵਾਜ਼ ਨਹੀਂ ਉਠਾਈ। ਆਉਣ ਵਾਲੇ ਸਮੇਂ ਨੂੰ ਤੁਸੀਂ ਵੇਖਿਓ ਵੀ ਹਰ ਘਰ ਵਿੱਚੋਂ ਇਹ ਆਵਾਜ਼ ਉੱਠੂਗੀ ਵੀ ਪਖੰਡਵਾਦ ਬੰਦ ਕਰੋ। ਮੈਂ ਕਹਿੰਦਾ ਮੈਨੂੰ ਜਾਣ ਦੀ ਲੋੜ ਨਹੀਂ ਪੈਣੀ, ਪਿੰਡਾਂ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਇਹਨੂੰ ਡਾਂਗਾ ਮਾਰ ਮਾਰ ਭਜਾਉਣਗੇ,
ਫਰਕ ਪੈ ਜਿਹੜੇ ਪਖੰਡ ਕਰਦੇ ਪਏ।
ਬਿਲਕੁਲ ਭਜਾਉਣਗੇ। ਥੋੜੇ ਸਮੇਂ ਤੱਕ ਹੀ ਹੋ ਜਾਣਾ, ਰਿਜ਼ਲਟ ਆ ਜਾਊਗਾ।
ਪਰ ਇਹ ਗੱਲ ਨਾ, ਇਹੀ ਲੋਕ ਤਾਂ ਮਗਰ ਜਾਂਦੇ, ਤੁਸੀਂ ਕਹਿੰਦੇ ਆ ਡਾਂਗਾਂ ਨਾਲ ਭਜਾਣਗੇ।
ਨਹੀਂ ਵੇਖੋ, ਚਾਲੀ ਪਰਸੈਂਟ ਲੋਕ ਆ ਨਾ ਜਿਹੜੇ ਜੀ, ਉਹ ਇਸ ਚੀਜ਼ ਨੂੰ ਵੇਖ ਕੇ ਸੁਧਰ ਚੁੱਕੇ ਆ, ਕਿਉਂਕਿ ਚਾਲੀ ਪਰਸੈਂਟ ਲੋਕਾਂ ਦੇ ਤਾਂ ਮੈਨੂੰ ਕਾਲ ਹੀ ਆ ਰਹੇ ਆ ਨਾ ਵੀ ਅਸੀਂ ਜਾਂਦੇ ਸੀ, ਆਹ ਕੁਛ ਸਾਡੇ ਨਾਲ ਹੋਇਆ, ਬਹੁਤ ਮਾੜਾ ਹੋਇਆ।
ਫਰਕ ਪੈ ਚੁੱਕਾ।
ਠੀਕ ਹੈ, ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਤੁਸੀਂ ਕਹਿੰਦੇ ਸਬੂਤ, ਹਠੂਰ ਪਿੰਡ ਆ ਸਾਡੇ ਇੱਧਰ ਮੋਗੇ ਵਾਲੇ ਪਾਸੇ, ਤੇ ਉਹਦਾ ਪਰਦਾ ਫਾਸ਼ ਮੈਂ ਕਰਨਾ। ਉਹ ਬੰਦੇ ਨੇ ਇੱਕ ਥੋੜ੍ਹਾ ਜਿਹਾ ਬੱਚਾ ਸੀ ਮੈਂਟਲੀ ਅਪਸੈਟ, ਉਹ ਬੱਚੇ ਨਾਲ ਉਹਨੇ ਗਲਤ ਹਰਕਤ ਕੀਤੀ, ਤੇ ਉਹ ਜਿਹੜੀ ਬੀਬੀ ਉਹਦੇ ਕੋਲੇ ਆਉਂਦੀ ਸੀ, ਉਹਨੇ ਖਣੀ ਕਿੰਨੇ ਲੱਖਾਂ ਰੁਪਈਆ ਲੈ ਕੇ ਉਹਦੇ ਨਾਲ ਰਾਜੀਨਾਮਾ ਕਰ ਲਿਆ। ਉਹਦੀ ਵੀਡੀਓ ਪਈ ਆ ਇਦਾਂ ਚਪੇੜੇ ਮਾਰਦੇ ਦੀ ਵੀ ਮੈਥੋਂ ਗਲਤੀ ਹੋ ਗਈ, ਮੈਂ ਆਹ ਕੰਮ ਕੀਤਾ। ਪਤਾ ਕੰਮ ਕਿਵੇਂ ਕੀਤਾ? ਉਹਦੇ ਨਾਲ ਰਿਲੇਸ਼ਨ ਬਣਾਏ ਬੱਚੇ ਨਾਲ, ਇੱਕ ਮੈਂਟਲੀ ਅਪਸੈਟ ਬੱਚਾ ਅੱਠ ਦਸ ਸਾਲ ਦੀ ਉਮਰ ਦਾ। ਕਹਿੰਦਾ ਜੀ ਇਹਦੇ ਵਿੱਚ ਜਿੰਨ ਸੀ ਤੇ ਜਿੰਨ ਮੈਨੂੰ ਕਹਿ ਰਿਹਾ ਸੀ ਮੇਰੇ ਨਾਲ ਇਦਾਂ ਕਰ, ਇਹ ਮੈਂ ਪਰਦਾ ਫਾਸ਼ ਕਰੂੰਗਾ।
ਹਾਂ
ਇੱਦਾਂ ਇੱਦਾਂ ਦੇ ਕਰਮ ਹੁੰਦੇ ਨੇ। ਤਾਂ ਮੈਂ ਤਾਂ ਲੋਕਾਂ ਨੂੰ ਕਹਿੰਦਾ ਵੀ ਯਾਰ ਸੁਧਰ ਜਾਓ, ਇਸ 'ਚ ਕੁਛ ਨਹੀਂ ਰੱਖਿਆ, ਸਿੱਧਾ ਮੰਗੋ, ਰੱਬ ਤੋਂ ਮੰਗੋ, ਉਹ ਤੁਹਾਨੂੰ ਦੇਊਗਾ। ਜੇ ਤੁਸੀਂ ਬਹਿ ਕੇ ਇਹਨਾਂ, ਮੈਂ ਤਾਂ ਬਾਬਿਆਂ ਨੂੰ ਕਹਿੰਦਾ ਵੀ ਕੰਜਰੋ ਮਾਲਾ ਲਿਆ ਕੇ ਰੱਖ ਲਓ, ਮਾਲਾ ਹੀ ਦੇ ਦਿਆ ਕਰੋ ਇੱਕ ਇੱਕ ਨੂੰ, ਵੀ ਬੰਦਗੀ ਕਰਿਆ ਕਰੋ ਬਹਿ ਕੇ, ਕੋਈ ਅੱਧਾ ਘੰਟਾ ਘੰਟਾ ਮਹਾਰਾਜ ਦਾ ਸਿਮਰਨਾ ਕਰ ਲਿਆ ਕਰੋ।
ਮੈਂ ਮੈਂ ਤਾਂ ਉਹੀ ਗੱਲ ਕਹਿੰਦਾ, ਜੇ ਕਿਸੇ ਨੂੰ ਕੋਈ ਗੁਰਬਾਣੀ ਪੜ੍ਹਦਾ ਵੀ ਨਹੀਂ, ਕਿਸੇ ਨੂੰ ਗੁਰਬਾਣੀ ਸਮਝ ਵੀ ਨਹੀਂ, ਇੱਕ ਓੰਕਾਰ ਤਾਂ ਸਾਰਿਆਂ ਨੂੰ ਪਤਾ ਨਾ, ਉਹਦਾ ਹੀ ਮਤਲਬ ਸਮਝ ਲਓ ਤੁਸੀਂ, ਉਹਦਾ ਉਹਦਾ ਮਤਲਬ ਸਮਝ ਤਾਂ ਤੁਸੀਂ ਬਾਬਿਆਂ ਕੋਲ ਜਾਓਗੇ ਹੀ ਨਹੀਂ।
ਹੂੰ ਸਭ ਨੂੰ ਸਭ ਨੂੰ ਪਤਾ। ਇਹ ਇੱਕ ਹੋਰ ਦੱਸਾਂ ਮੈਂ ਤੁਹਾਨੂੰ, ਇਹ ਮੈਂ ਤੁਹਾਨੂੰ ਦੱਸਾਂ, ਇਹ ਲੋਕ ਆ ਨਾ ਹੁਣ ਤਾਂ ਭਾਵੇਂ ਮਾੜਾ ਮੋਟਾ ਸਿੱਖ ਲੈਣ, ਸਾਰੇ ਬਾਬੇ ਹੀ ਅਨਪੜ੍ਹ ਆ। ਕੋਈ ਦਿਹਾੜੀ ਕਰਦਾ ਉੱਠਿਆ, ਕੋਈ ਡਰਾਈਵਰ ਸੀ, ਕੋਈ ਦੋਧੀ ਸੀ, ਐਦਾਂ ਉੱਠੇ ਨੇ ਸਾਰੇ।
ਹੂੰ
ਤੇ ਮੈਂ ਕਹਿੰਦਾ ਵੀ ਕਹਿੰਦੇ ਨੇ ਜਿਹੜਾ ਪੀਰ ਸਾਡੇ ਚ ਆਉਂਦਾ, ਜਿਹੜੇ ਅਜਮੇਰ ਸ਼ਰੀਫ ਜਗ੍ਹਾ ਬਣੀ ਹੈ ਖਵਾਜਾ ਪੀਰ ਦੀ, ਉਹ ਬਾਬਾ ਫਰੀਦ ਜੀ ਦੇ ਗੁਰੂ ਦੇ ਗੁਰੂ ਸੀਗੇ।
ਹੂੰ
ਤੇ ਇਹਨਾਂ ਲੋਕਾਂ ਨੂੰ ਹੁਣ ਭਾਵੇਂ ਮੈਂ ਇੱਥੋਂ ਸੁਣ ਕੇ ਭਲਾ ਕਹਿ ਦਿੰਦੇ, ਇਹਨਾਂ ਨੂੰ ਪਤਾ ਹੀ ਨਹੀਂਗਾ ਵੀ ਉਹ ਕੌਣ ਨੇ, ਅਸਲ ਪੀਰ ਕੌਣ ਨੇ। ਇਹ ਵਿੱਚੋਂ ਕਹਿ ਦਿੰਦੇ ਜੀ ਨਵਾਬ ਮਲੇਰਕੋਟਲਾ ਜੀ, ਤੇ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਸੀਗਾ, ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਵਰ ਦਿੱਤਾ, ਇਹਨਾਂ ਨੂੰ ਪਤਾ ਹੀ ਨਹੀਂ ਵੀ ਉਹ ਕੌਣ ਸੀ। ਕਿਸੇ ਨੂੰ ਕੁਝ ਦੇਵੀ ਬਾਰੇ ਪੁੱਛ ਲਓ, ਕਾਲਕਾ ਮਾਤਾ ਹੈ ਜਾਂ ਕੋਈ ਵੈਸ਼ਨੋ ਦੇਵੀ, ਉਹਦੇ ਬਾਰੇ ਪੁੱਛ ਲਓ ਵੀ ਉਹਨਾਂ ਦਾ ਕੋਈ ਇਤਿਹਾਸ, ਉਹਨਾਂ ਦੀ ਜੀਵਨੀ ਪਤਾ ਤੁਹਾਨੂੰ? ਨਾ
ਬਾਬਾ ਫਰੀਦ ਜੀ ਬਾਰੇ ਨਹੀਂ ਪਤਾ ਹੋਣਾ ਜਿਨ੍ਹਾਂ ਦੀ ਗੱਲਾਂ ਕਰਦੇ।
ਨਾ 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 ਬਿਲਕੁਲ ਵੀ ਨਹੀਂ। ਮੈਨੂੰ ਲੱਗਦਾ ਕਈਆਂ ਨੂੰ ਤਾਂ ਬਾਬਾ ਸ਼ਬਦ ਨਹੀਂ ਪੰਜਾਬੀ 'ਚ ਲਿਖਣਾ ਆਉਣਾ, ਇੰਨੇ ਮਾੜੇ ਹਾਲਾਤ ਨੇ। ਤੇ ਲੋਕੀ ਪਤਾ ਨਹੀਂ ਕਿਵੇਂ ਇੱਥੇ ਪੜ੍ਹੇ ਲਿਖੇ ਲੋਕੀ ਜਾਂਦੇ ਨੇ।